ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਸੱਪ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸੱਪ ਹੈ ਜਿਹੜਾ ਔਰ ਅਲਪ ਵਿਸ਼ ਵਾਲੇ ਸੱਪ ਜਿਹੜੇ ਹੁੰਦੇ ਆ, ਜਿਸ ਤਰ੍ਹਾਂ ਕਿ ਸੱਪ 'ਚ ਜ਼ਹਿਰ ਘੱਟ ਹੁੰਦਾ ਹੈ ਔਰ ਇਸ ਕਰਕੇ ਸੱਪ ਜਿਹੜਾ ਹੈ ਔਰ ਇਹ ਨਹੀਂ ਕੱਟਦਾ ਔਰ ਸੱਪ ਦੇ ਵਿੱਚ ਜ਼ਹਿਰ ਨਾ ਹੋਣਾ, ਇਸ ਕਾਰਨ ਕਰਕੇ ਸੱਪ ਹੈ ਜਿਹੜਾ ਮਨੁੱਖੇ ਕੋ ਨਹੀਂ ਕੱਟਦਾ। ਇਸ ਕਰਕੇ ਇਹਦੇ ਸੱਪ ਦੇ ਨਾ ਡੰਗ ਮਾਰਨ ਦੇ ਕਾਰਨ ਕਈ ਹੁੰਦੇ ਹੈ। ਜਿਸ ਤਰ੍ਹਾਂ ਕਿ ਸੱਪ ਜਿਹੜਾ ਹੈ ਸੀਤ ਵਾਯੂ ਠੰਡ, ਜਿਸ ਤਰ੍ਹਾਂ ਕਿ ਠੰਡ ਦੀ ਵਜ੍ਹਾ ਨਾਲ ਸੱਪ ਜਿਹੜਾ ਹੈ ਔਰ ਠੰਡ ਨਾਲ ਆਕੜ ਜਾਂਦਾ ਹੈ, ਜਕੜ ਜਾਂਦਾ ਹੈ, ਇਸ ਕਾਰਨ ਕਰਕੇ ਵੀ ਮਨੁੱਖ ਨੂੰ ਕੁਛ ਨਹੀਂ ਕਹਿੰਦਾ। ਔਰ ਜਿਸ ਤਰ੍ਹਾਂ ਕਿ ਅਤਿਅਧਿਕ ਗਰਮੀ ਦੇ ਨਾਲ ਪੀੜਤ ਹੋ ਜਾਂਦਾ ਹੈ ਸੱਪ, ਇਸ ਕਾਰਨ ਕਰਕੇ ਵੀ ਸੱਪ ਹੈ ਜਿਹੜਾ ਉਹ ਨਹੀਂ ਕੱਟਦਾ। ਔਰ ਸੱਪ ਜਿਹੜਾ ਜਿਸ ਤਰ੍ਹਾਂ ਕਿ ਨਿਰਵਿਸ਼ ਹੁੰਦਾ ਹੈ, ਸੱਪ 'ਚ ਜ਼ਹਿਰ ਨਹੀਂ ਹੁੰਦਾ, ਉਹ ਮਨੁੱਖ ਨੂੰ ਨਹੀਂ ਕੱਟਦਾ। ਔਰ ਜਿਸ ਤਰ੍ਹਾਂ ਕਿ ਸੱਪ ਜਿਹੜਾ ਹੈ ਨਾਕੁਲ ਨੇਵਲੇ ਦੇ ਨਾਲ ਲੜਾਈ ਕਰਨ ਤੋਂ ਬਾਅਦ ਥਕਾਵਟ ਹੋ ਜਾਂਦੀ ਹੈ, ਇਸ ਕਾਰਨ ਕਰਕੇ ਵੀ ਸੱਪ ਨਹੀਂ ਕੱਟਦਾ। ਔਰ ਸੱਪ ਜਿਹੜਾ ਹੈ ਜਿਸ ਤਰ੍ਹਾਂ ਕਿ ਕਿਸੇ ਕਾਰਨ ਕਰਕੇ ਔਰ ਥਕਾਵਟ ਦੀ ਵਜ੍ਹਾ ਨਾਲ ਵੀ, ਜਾਂ ਫਿਰ ਸੱਪ ਜਿਹੜਾ ਹੈ ਕਿਸ ਕਾਰਨ ਕਰਕੇ ਔਰ ਅਤਿਅਧਿਕ ਡਰਦਾ ਹੁੰਦਾ ਹੈ ਔਰ ਝਾੜੀਆਂ 'ਚ ਲੁਕ ਜਾਂਦਾ ਹੈ, ਇਸ ਕਾਰਨ ਕਰਕੇ ਵੀ ਸੱਪ ਮਨੁੱਖ ਨੂੰ ਨਹੀਂ ਕੱਟਦਾ। ਔਰ ਜਿਸ ਤਰ੍ਹਾਂ ਕਿ ਸਰਪ ਨੇ ਕੇਂਚਲੀ ਕੰਜ ਤਿਆਗੀ ਹੁੰਦੀ ਹੈ ਔਰ ਕੰਜ ਲਾਈ ਹੁੰਦੀ ਹੈ, ਇਸ ਕਾਰਨ ਕਰਕੇ ਉਹ ਟੁੱਟ ਹਾਰ ਜਾਂਦਾ ਹੈ, ਥਕਾਵਟ 'ਚ ਆ ਜਾਂਦਾ ਹੈ, ਇਸ ਕਾਰਨ ਕਰਕੇ ਵੀ ਸੱਪ ਜਿਹੜਾ ਹੈ ਉਹ ਮਨੁੱਖ ਨੂੰ ਕੁਛ ਨਹੀਂ ਕਹਿੰਦਾ। ਔਰ ਜਿਸ ਤਰ੍ਹਾਂ ਕਿ ਸੱਪ ਦੀ ਕੇਂਚਲੀ ਕੰਜ ਹੁੰਦੀ ਹੈ, ਉਹ ਇੱਕ ਵਿਸ਼ਾਕਤ ਹੁੰਦੀ ਹੈ, ਜ਼ਹਿਰ ਹੁੰਦਾ ਹੈ। ਔਰ ਜੋ ਮਨੁੱਖ ਸੱਪ ਦੀ ਕੰਜ ਨੂੰ ਔਸ਼ਧੀ ਜਾਂ ਦਵਾਈ ਸਮਝ ਕੇ ਖਾਂਦੇ ਹੈ, ਉਹਨਾਂ ਦੇ ਕੋਹੜ ਫੈਲ ਜਾਂਦਾ ਹੈ, ਰੰਗ ਕਾਲਾ ਹੋ ਜਾਂਦਾ ਹੈ ਔਰ ਰੰਗ ਨੀਲਾ ਹੋ ਜਾਂਦਾ ਹੈ ਔਰ ਖੁਰਕ ਫੋੜਾ ਫੁੰਸੀ ਜ਼ਖਮ ਹੋ ਜਾਂਦੇ ਹੈ ਔਰ ਅੱਖਾਂ ਕਾਲੀਆਂ ਹੋ ਜਾਂਦੀਆਂ। ਔਰ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਭੁਜੰਗ ਦੋਸ਼ ਪ੍ਰਕਿਰਤੀ ਸਥਾਨ ਵੇਗ ਵਿਸ਼ੇਸ਼ਤः ਸੁਸੁਸਮ ਸਮਹ ਵਿੱਚ ਚਾਚਰਿਤੀ ਕਿਰਿਆਮ। ਜਿਸ ਤਰ੍ਹਾਂ ਕਿ ਸੱਪ ਦੇ ਵਿੱਚ ਭੁਜੰਗ ਦੋਸ਼, ਭੁਜੰਗ ਕਿਹਾ ਜਾਂਦਾ ਸੱਪ ਨੂੰ, ਭੁਜੰਗ ਦੋਸ਼ ਪ੍ਰਕਿਰਤੀ ਸਥਾਨ ਵੇਗ ਵਿਸ਼ੇਸ਼ਤः, ਜਿਸ ਤਰ੍ਹਾਂ ਕਿ ਸੱਪ ਦੇ ਵਿੱਚ ਦੋਸ਼ ਹੁੰਦੇ ਹੈ ਔਰ ਉਹੀ ਦੋਸ਼ ਸੱਪ ਦੀ ਕੰਜ 'ਚ ਹੁੰਦੇ ਹੈ ਔਰ ਸੱਪ ਦੀ ਕੰਜ ਨੂੰ ਕੋਈ ਮਨੁੱਖ ਪ੍ਰਯੋਗ ਨਾ ਕਰੇ, ਵਰਨਾ ਸਰੀਰ 'ਚ ਵਿਛ ਫੈਲ ਜਾਂਦਾ ਹੈ, ਅੱਖਾਂ ਕਾਲੀਆਂ ਹੋ ਜਾਂਦੀਆਂ, ਦੰਦ ਕਾਲੇ ਹੋ ਜਾਂਦੇ ਹੈ ਔਰ ਵਿਛ ਫੈਲ ਜਾਂਦਾ ਹੈ। ਜਿਸ ਤਰ੍ਹਾਂ ਕਿ ਰਕਤ ਕਾਲਾ ਹੋ ਜਾਂਦਾ ਹੈ, ਖੂਨ ਕਾਲਾ ਸਰਾਵ ਹੋਣ ਲੱਗ ਜਾਂਦਾ ਹੈ ਔਰ ਜਿਸ ਤਰ੍ਹਾਂ ਜੀ ਮਚਲਾਣਾ, ਦਿਲ ਘਬਰਾਉਣਾ, ਹਿਰਦੇ ਦੀ ਧੜਕਣ ਆਦਿਕ ਔਰ ਵਿਸ਼ਾਣੂ ਰੋਗ ਬਣ ਜਾਂਦਾ ਹੈ। ਇਸ ਕਾਰਨ ਕਰਕੇ ਹਿਰਦੇ ਦੀ ਜਲਨ, ਜੀ ਮਚਲਾਣਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਸੱਪ ਕੱਟ ਲੈਂਦਾ ਹੈ ਤੇ ਮਨੁੱਖ ਜਿਹੜਾ ਹੈ, ਉਹਦਾ ਸਰੀਰ ਅੱਗ ਦੀ ਤਰ੍ਹਾਂ ਜਲਣ ਲੱਗ ਜਾਂਦਾ ਹੈ, ਸੜਨ ਲੱਗ ਜਾਂਦਾ ਹੈ, ਪੀੜਾ ਹੋਣ ਲੱਗ ਜਾਂਦੀ ਹੈ ਔਰ ਰੰਗ ਪੀਲਾ, ਨੀਲਾ, ਕਾਲਾ ਆਦਿਕ ਹੋ ਜਾਂਦਾ ਹੈ ਔਰ ਲਾਲ ਰੰਗ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਰਕਤ ਸਰਾਵ ਜਾਂ ਫਿਰ ਕਾਲਾ ਖੂਨ ਨਿਕਲਣ ਲੱਗ ਜਾਂਦਾ ਹੈ ਉਸ ਜਗ੍ਹਾ ਤੋਂ ਜਿੱਥੇ ਡੰਗ ਵੱਜਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਸੱਪ ਹੁੰਦਾ ਹੈ, ਵਿਸ਼ਾਕਤ ਹੁੰਦਾ ਹੈ, ਜ਼ਹਿਰੀਲਾ ਹੁੰਦਾ ਹੈ। ਜੋ ਸੱਪ ਨਿਰਵਿਸ਼ ਹੁੰਦਾ ਹੈ, ਉਹ ਗਲ ਨਹੀਂ ਪੈਂਦਾ ਔਰ ਸੱਪ 'ਤੇ ਪੈਰ ਟਿਕਣ 'ਤੇ ਵੀ ਇਹ ਕੱਟ ਲੈਂਦਾ ਹੈ। ਔਰ ਜਿਸ ਤਰ੍ਹਾਂ ਕਿ ਸੱਪ ਦੇ ਲੜਨ 'ਤੇ ਮਨੁੱਖ ਜਿਹੜਾ ਸਵੇਦਤ ਪਸੀਨਾ ਆਉਣ ਲੱਗ ਜਾਂਦਾ ਹੈ, ਚੱਕਰ ਆਉਣ ਲੱਗ ਜਾਂਦੇ ਹੈ ਔਰ ਜਿਸ ਤਰ੍ਹਾਂ ਕਿ ਨਿੰਦਰਾ ਆਉਣ ਲੱਗ ਜਾਂਦੀ ਹੈ। ਔਰ ਇਹ ਜਿਹੜਾ ਸੱਪ ਦਾ ਵਿਛ ਹੈ, ਧੀਰੇ ਧੀਰੇ ਔਰ ਅਤੀ ਸ਼ੀਘਰ ਸਰੀਰ 'ਚ ਫੈਲ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਸੱਪ ਦਾ ਜ਼ਹਿਰ ਹੈ, ਸਰੀਰ 'ਚ ਫੈਲ ਜਾਣ 'ਤੇ ਜਿਸ ਤਰ੍ਹਾਂ ਕਿ ਮੂੰਹ 'ਚੋਂ ਝੱਗ ਆਉਣੀ ਔਰ ਫੇਨਲ ਝੱਗ ਆਉਣੀ ਔਰ ਬੇਹੋਸ਼ੀ, ਤੰਦਰਾ, ਨਿੰਦਰਾ ਔਰ ਮੁਰਛਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਸੱਪ ਦੇ ਲੜਨ 'ਤੇ ਸਰੀਰ ਦਾ ਰੰਗ ਕਾਲਾ ਹੋ ਜਾਂਦਾ ਹੈ ਔਰ ਸਰੀਰ ਗਲਣ ਲੱਗ ਜਾਂਦਾ ਹੈ, ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਜੋ ਮਨੁੱਖ ਸੱਪ ਦੀ ਕੰਜ ਨੂੰ, ਜਿਸ ਤਰ੍ਹਾਂ ਕਿ ਸੱਪ ਦੀ ਕੰਜ ਨੂੰ ਦਵਾਈ ਸਮਝ ਕੇ ਖਾਂਦੇ ਹੈ ਔਰ ਉਹਨਾਂ ਦੇ ਸਰੀਰ 'ਚ ਇੰਨੇ ਰੋਗ ਹੋ ਜਾਂਦੇ ਹੈ ਜਿਹੜੇ ਕਿ ਸੱਪ ਦੇ ਲੜਨ 'ਤੇ ਬਣਦੇ ਹੈ। ਜਿਸ ਤਰ੍ਹਾਂ ਕਿ ਭੁਜੰਗ ਦੋਸ਼ ਪ੍ਰਕਿਰਤੀ ਸਥਾਨ ਵੇਗ ਵਿਸ਼ੇਸ਼ਤਾ, ਜਿੰਨੇ ਸੱਪ ਦੇ ਦੋਸ਼ ਹੁੰਦੇ ਹੈ, ਸੱਪ ਲੜਨ 'ਤੇ ਦੋਸ਼ ਬਣਦੇ ਹੈ ਔਰ ਰੋਗ ਬਣਦੇ ਹੈ ਔਰ ਉਹੀ ਰੋਗ ਸੱਪ ਦੀ ਕੰਜ ਨੂੰ ਦਵਾਈ ਸਮਝ ਖਾ ਕੇ ਖਾਣ 'ਤੇ ਬਣ ਜਾਂਦੇ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ 8559961130। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਅੱਗੇ ਤੋਰੋ। ਮੈਂ vade surjeet singh peori, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।